ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਸ੍ਰੇਸ਼ਟ ਕਰਮ ਨਾਲ ਦਿਵਯ ਗੁਣ ਰੂਪੀ ਪ੍ਰਭੂ ਪ੍ਰਸਾਦ ਵੰਡਣ ਵਾਲੇ ਫਰਿਸ਼ਤਾ ਸੋ ਦੇਵਤਾ ਭਵ। ਵਰਤਮਾਨ ਸਮੇਂ ਚਾਹੇ ਅਗਿਆਨੀ ਆਤਮਾਵਾਂ ਹਨ, ਚਾਹੇ ਬ੍ਰਾਹਮਣ ਆਤਮਾਵਾਂ ਹਨ, ਦੋਨਾਂ ਨੂੰ ਹੀ ਜਿਹੜੀ ਜ਼ਰੂਰਤ ਹੈ, ਲੋੜ ਹੈ, ਉਹ ਗੁਣਦਾਨ ਦੀ ਹੈ। ਇਸ ਲਈ ਇਸ ਵਿਧੀ ਨੂੰ ਆਪਣੇ ਆਪ ਦੇ ਵਿੱਚ ਅਤੇ ਬ੍ਰਾਹਮਣ ਪਰਿਵਾਰ ਦੇ ਵਿੱਚ ਵੀ ਤੇਜ਼ ਬਣਾਓ। ਇਹ ਦਿਵਯ ਗੁਣ ਸਭ ਤੋਂ ਸ੍ਰੇਸ਼ਟ ਪ੍ਰਭੂ ਪ੍ਰਸਾਦ ਹੈ। ਇਸ ਪ੍ਰਸਾਦ ਨੂੰ ਖੂਬ ਵੰਡੋ, ਬਹੁਤ ਵੰਡੋ। ਜਿਸ ਤਰ੍ਹਾਂ ਸਨੇਹ ਦੀ ਨਿਸ਼ਾਨੀ ਇੱਕ ਦੂਜੇ ਨੂੰ ਟੋਲੀ ਖਿਲਵਾਉਂਦੇ ਹੋ, ਇਸੇ ਤਰ੍ਹਾਂ ਹੀ ਦਿਵਯ ਗੁਣਾਂ ਦੀ ਟੋਲੀ ਖਵਾਓ। ਇਸ ਵਿਧੀ ਨਾਲ ਫਰਿਸ਼ਤਾ ਸੋ ਦੇਵਤਾ ਬਣਨ ਦਾ ਲਕਸ਼ ਸਹਿਜ ਸਭ ਵਿੱਚ ਪ੍ਰਤੱਖ ਦਿਖਾਈ ਦੇਗਾ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਨੇ ਸਾਨੂੰ ਫਿਰ ਤੋਂ ਗੁਣਦਾਨ ਕਰਨ ਦੀ ਸਿੱਖਿਆ ਦਿੱਤੀ ਹੈ। ਅੱਜ ਗੁਣਦਾਨ ਨੂੰ ਪਰਮਾਤਮਾ ਨੇ ਟਾਈਟਲ ਦਿੱਤਾ ਪ੍ਰਭੂ ਪ੍ਰਸਾਦ, ਕਿਉਂਕਿ ਜਿਹੜੇ ਗੁਣ, ਜਿਹੜੀ ਸ਼ਕਤੀਆਂ, ਜਿਹੜੇ ਵਿਚਾਰ, ਜੋ ਖੁਸ਼ੀ ਪਰਮਾਤਮਾ ਨੇ ਸਾਡੇ ਅੰਦਰ ਭਰੀ ਹੈ, ਉਹ ਪ੍ਰਭੂ ਪ੍ਰਸਾਦ ਨਾਲੋਂ ਘੱਟ ਨਹੀਂ ਹੈ। ਜੋ ਪ੍ਰਭੂ ਪ੍ਰਸਾਦ ਤੁਹਾਨੂੰ ਮਿਲਿਆ ਹੈ, ਪਰਮਾਤਮਾ ਕਹਿੰਦੇ ਉਹ ਸਾਰਿਆਂ ਨੂੰ ਵੰਡੋ। ਜਿਸ ਤਰ੍ਹਾਂ ਅੱਜ ਦੇ ਵਰਦਾਨ ਦੇ ਵਿੱਚ ਕਿਹਾ ਕਿ ਜਦੋਂ ਆਪਸ ਦੇ ਵਿੱਚ ਮਿਲਦੇ ਹਾਂ, ਇੱਕ ਦੂਜੇ ਨਾਲ ਨਾਲ ਮਿਲਦੇ ਹਾਂ, ਦਿਨ ਤਿਉਹਾਰ ਤੇ ਮਿਲਦੇ ਹਾਂ, ਖੁਸ਼ੀ ਜ਼ਾਹਿਰ ਕਰਦੇ ਹਾਂ, ਕਿਸੇ ਦੇ ਘਰ ਮਿਲਣ ਲਈ ਜਾਂਦੇ ਹਾਂ, ਤੇ ਸਨੇਹ ਨੂੰ ਕਿਵੇਂ ਦਰਸਾਉਂਦੇ ਹਾਂ? ਉਹਨਾਂ ਦੇ ਲਈ ਕੁਛ ਨਾ ਕੁਛ ਮਠਿਆਈ ਲੈ ਕੇ ਜਾਂਦੇ ਹਾਂ। ਖਾਲੀ ਹੱਥ ਨਹੀਂ ਜਾਵਾਂਗੇ। ਜਦੋਂ ਕਿਸੇ ਨੂੰ ਵੀ ਮਿਲਣ ਜਾਵਾਂਗੇ, ਪਿਆਰ ਦੀ ਨਿਸ਼ਾਨੀ ਵੀ ਹਾਂ ਤੁਹਾਡੇ ਲਈ ਕੁਛ ਨਾ ਕੁਛ ਮਿੱਠਾ ਜ਼ਰੂਰ ਲੈ ਕੇ ਆਏ ਹਾਂ। ਖੁਸ਼ੀ, ਜਿਸ ਨੂੰ ਟਾਈਟਲ ਦਿੱਤਾ ਟੋਲੀ ਖਵਾਉਂਦੇ ਹਾਂ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ ਜਦੋਂ ਆਪਸ ਦੇ ਵਿੱਚ ਮਿਲਦੇ ਹੋ, ਇਹ ਤਾਂ ਸਥੂਲ ਰੂਪ ਦੀ ਮਿਠਾਈ ਹੈ, ਉਹ ਮਿਠਾਈ ਤਾਂ ਸ਼ਾਇਦ ਅੱਜ ਅੱਜ ਦੇ ਟਾਈਮ ਦੇ ਵਿੱਚ ਖਾ ਵੀ ਨਹੀਂ ਸਕਦੇ, ਕਿਉਂਕਿ ਆਰਟੀਫਿਸ਼ੀਅਲ ਸ਼ੂਗਰ ਹੈ, ਵੈਸੇ ਹੀ ਡਾਇਬੀਟਿਕ ਪੇਸ਼ੈਂਟ ਹੈਗੇ ਆ, ਇਸ ਕਰਕੇ ਕਿੰਨੀ ਵੀ ਫੇਵਰੇਟ ਕੋਈ ਲੈ ਕੇ ਆਇਆ ਹੈ, ਨਹੀਂ ਖਾਵਾਂਗੇ। ਲੇਕਿਨ ਪਰਮਾਤਮਾ ਕਹਿੰਦੇ ਨੇ ਮਿੱਠੇ ਬੋਲ ਦੀ ਮਿਠਾਈ ਤਾਂ ਤੁਸੀਂ ਸਾਰਿਆਂ ਨੂੰ ਖਵਾ ਸਕਦੇ ਹੋ, ਇੱਕ ਬਹੁਤ ਦਿਵਯ ਮੁਸਕਾਨ ਦੀ ਜਿਹੜੀ ਖੁਰਾਕ ਹੈ ਉਹ ਤਾਂ ਦੂਜਿਆਂ ਨੂੰ ਦੇ ਸਕਦੇ ਹੋ। ਪਰਮਾਤਮਾ ਕਹਿੰਦੇ ਤੁਸੀਂ ਇਹ ਪ੍ਰਭੂ ਪ੍ਰਸਾਦ ਵੰਡੋ। ਜਿਸ ਤਰ੍ਹਾਂ ਕਿਹਾ ਜਾਂਦਾ, ਇੱਕ ਵਾਰ ਕਿਸੇ ਗੁਰੂ ਨੇ ਦੋ ਸ਼ਿਸ਼ਿਆਂ ਨੂੰ ਫੁੱਲਾਂ ਦੀ ਟੋਕਰੀ ਭਰ ਕੇ ਦਿੱਤੀ ਅਤੇ ਕਿਹਾ ਕਿ ਤੁਸੀਂ ਇਹ ਫੁੱਲ ਜਿਹੜੇ ਨੇ ਇਹ ਸਾਰੇ ਵੰਡ ਕੇ ਆਣੇ ਨੇ, ਪਰ ਇਹ ਤੁਸੀਂ ਉਹਨਾਂ ਨੂੰ ਵੰਡਣੇ ਨੇ ਜਿਹੜੇ ਤੁਹਾਨੂੰ ਦੇਖ ਕੇ ਸਮਾਈਲ ਕਰਨਗੇ। ਜਿਹੜਾ ਜਿਹੜਾ ਤੁਹਾਨੂੰ ਦੇਖ ਕੇ ਸਮਾਈਲ ਕਰੇਗਾ, ਤੁਸੀਂ ਉਹਨੂੰ ਇਹ ਗੁਲਾਬ ਦਾ ਫੁੱਲ ਜਿਹੜੀ ਟੋਕਰੀ ਦੇ ਵਿੱਚ ਹੈ ਇਹ ਉਹਨੂੰ ਦਿੰਦੇ ਜਾਣਾ। ਸ਼ਾਮ ਹੋ ਗਈ, ਦੋਨੇ ਸਟੂਡੈਂਟ ਵਾਪਿਸ ਆਏ, ਸ਼ਿਸ਼ੇ ਵਾਪਿਸ ਆਏ। ਇੱਕ ਦੀ ਟੋਕਰੀ ਦੇ ਸਾਰੇ ਫੁੱਲ ਖਤਮ ਸੀਗੇ ਅਤੇ ਦੂਜੀ ਦੀ ਟੋਕਰੀ ਦੇ ਵਿੱਚ ਇੱਕ ਵੀ ਫੁੱਲ ਨਿਕਲੇ ਨਹੀਂ, ਸਾਰੇ ਫੁੱਲ ਉੱਦਾਂ ਹੀ ਪਏ ਸੀ। ਜਦੋਂ ਗੁਰੂ ਨੇ ਪੁੱਛਿਆ ਵੀ ਤੇਰੇ ਫੁੱਲ ਕਿਉਂ ਨਹੀਂ ਗਏ, ਉਹ ਕਹਿੰਦਾ ਮੈਨੂੰ ਦੇਖ ਕੇ ਕਿਸੇ ਨੇ ਸਮਾਈਲ ਹੀ ਨਹੀਂ ਕੀਤੀ, ਮੈਨੂੰ ਦੇਖ ਕੇ ਕੋਈ ਮੁਸਕਰਾਇਆ ਹੀ ਨਹੀਂ।
ਤੇ ਜਦੋਂ ਜਿਹੜੀ ਜਿਹਦੀ ਟੋਕਰੀ ਖਤਮ ਸੀਗੀ, ਉਹਨੂੰ ਪੁੱਛਿਆ ਵੀ ਤੇਰੀ ਟੋਕਰੀ ਦੇ ਫੁੱਲ ਕਿਵੇਂ ਚਲੇ ਗਏ? ਕਹਿੰਦੇ ਮੈਂ ਜਦੋਂ ਵੀ ਕੋਈ ਮੇਰੇ ਸਾਹਮਣੇ ਆਂਦਾ ਸੀਗਾ, ਮੈਂ ਉਹਨੂੰ ਦੇਖ ਕੇ ਸਮਾਈਲ ਕਰਦਾ ਸੀਗਾ, ਇੱਕ ਬਹੁਤ ਅੱਛੀ ਮੁਸਕਾਨ ਦੇ ਨਾਲ ਉਹਨੂੰ ਮਿਲਦਾ ਸੀਗਾ, ਤੇ ਜਿੱਦਾਂ ਹੀ ਉਹ ਸਮਾਈਲਿੰਗ ਫੇਸ ਮੇਰਾ ਦੇਖਦਾ ਸੀ, ਉਹ ਸਾਹਮਣੇ ਵਾਲੇ ਦੇ ਚਿਹਰੇ ਤੇ ਵੀ ਸਮਾਈਲ ਆ ਜਾਂਦੀ ਸੀ। ਜਿਵੇਂ ਹੀ ਉਹ ਮੁਸਕਰਾਉਂਦਾ ਸੀਗਾ, ਮੈਂ ਉਹਨੂੰ ਗੁਲਾਬ ਦਾ ਫੁੱਲ ਫੁੱਲ ਟੋਕਰੀ ਵਿੱਚੋਂ ਕੱਢ ਕੇ ਦੇ ਦਿੰਦਾ ਸੀ। ਮਤਲਬ ਕਹਿਣ ਦਾ ਭਾਵ, ਜੋ ਅਸੀਂ ਦੇ ਰਹੇ ਹਾਂ ਉਹ ਮੁੜ ਕੇ ਸਾਨੂੰ ਮਿਲ ਰਿਹਾ ਹੈ। ਨਹੀਂ, ਪਰਮਾਤਮਾ ਕਹਿੰਦੇ ਤੁਸੀਂ ਜਿੰਨਾ ਜਿੰਨਾ ਦਾਨ ਕਰਦੇ ਜਾਓਗੇ ਉਹਨਾਂ, ਜਿਵੇਂ ਭਗਤੀ ਦੇ ਵਿੱਚ ਲੋਕ ਕਹਿੰਦੇ ਦਾਨ ਕਰੋਗੇ ਤੁਹਾਨੂੰ ਮਿਲੇਗਾ, ਡਬਲ ਹੋ ਕੇ ਮਿਲੇਗਾ, ਉਹ ਤਾਂ ਸਥੂਲ ਰੂਪ ਦੀ ਗੱਲ ਕਰਦੇ ਨੇ। ਪਰ ਪਰਮਾਤਮਾ ਕਹਿੰਦੇ ਨੇ ਇਹ ਸੂਖਸ਼ਮ ਗੁਣ ਦਾਨ ਵੀ ਜਿੰਨਾ ਜਿੰਨਾ ਤੁਸੀਂ ਕਰਦੇ ਜਾਂਦੇ ਹੋ, ਇਹ ਵੀ ਮੁੜ ਕੇ ਤੁਹਾਨੂੰ ਫਿਰ ਤੁਹਾਡੇ ਭੰਡਾਰੇ ਭਰਪੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਕਿਹਾ ਜਾਂਦਾ ਨਾ ਕਿ ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਪਹਿਲਾਂ ਕੀ ਕਰੋ? ਖੁਸ਼ੀ ਵੰਡੋ। ਜੇ ਤੁਸੀਂ ਸ਼ਾਂਤ ਰਹਿਣਾ ਚਾਹੁੰਦੇ ਹੋ, ਪਹਿਲਾਂ ਤੁਸੀਂ ਉਹ ਸ਼ਾਂਤੀ ਦੂਸਰਿਆਂ ਨੂੰ ਦਿਓ। ਜੇ ਤੁਸੀਂ ਸੁੱਖ ਦਾ ਅਨੁਭਵ ਕਰਨਾ ਚਾਹੁੰਦੇ ਹੋ, ਪਹਿਲਾਂ ਤੁਸੀਂ ਸੁੱਖ ਦਿਓ। ਜੇਕਰ ਅਸੀਂ ਸੁੱਖ ਦਵਾਂਗੇ ਨਹੀਂ, ਸਾਨੂੰ ਮਿਲੇਗਾ ਕਿਵੇਂ? ਜੇ ਅਸੀਂ ਕਿਸੇ ਨਾਲ ਪਿਆਰ ਨਾਲ ਗੱਲ ਕਰਾਂਗੇ ਨਹੀਂ, ਸਾਨੂੰ ਮਿਲੇਗਾ ਕਿਵੇਂ? ਇਸ ਕਰਕੇ ਪਰਮਾਤਮਾ ਨੇ ਅੱਜ ਕੀ ਕਿਹਾ? ਪਹਿਲੇ ਦਾਤਾ ਬਣੋ, ਪਹਿਲੇ ਦੇਣ ਵਾਲੇ ਬਣੋ, ਵੰਡਣ ਵਾਲੇ ਬਣੋ। ਜਿਵੇਂ ਜਿਵੇਂ ਤੁਸੀਂ ਵੰਡਦੇ ਜਾਓਗੇ, ਉਵੇਂ ਉਵੇਂ ਤੁਹਾਡਾ ਖਜ਼ਾਨਾ ਆਪਣੇ ਆਪ ਹੀ ਭਰਪੂਰ ਹੁੰਦਾ ਜਾਏਗਾ। ਜਿੰਨਾ ਜਿੰਨਾ ਭਰਪੂਰ ਹੁੰਦਾ ਜਾਏਗਾ, ਓਨੇ ਓਨੇ ਵੰਡਦੇ ਜਾਵਾਂਗੇ। ਉਹ ਬਹਿਤੀ ਵਹਿੰਦੀ ਨਦੀ ਵਾਂਗੂ ਸਾਰਿਆਂ ਦੀ ਪਿਆਸ ਬੁਝਾਉਂਦੇ ਚਲੋ। ਇਸ ਲਈ ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਫਿਰ ਤੋਂ ਦੇਵਤਾ ਬਣਨ ਦੀ ਟ੍ਰੇਨਿੰਗ ਦੇ ਰਹੇ ਨੇ। ਕਹਿੰਦੇ ਨੇ ਦੇਵਤਾ ਮਾਨਾ ਦੇਣ ਵਾਲੇ। ਦੇਵਤਾ ਦਾ ਮਤਲਬ ਇਹ ਨਹੀਂ ਕਿਸੇ ਦੇ ਚਾਰ ਸਿਰ ਹੋਣਗੇ ਜਾਂ ਚਾਰ ਹੱਥ ਹੋਣਗੇ, ਨਹੀਂ। ਦੇਵਤਾ ਦਾ ਜਿਹੜਾ ਅਰਥ ਹੈ ਉਹ ਹੈ ਦਿਵਯ ਗੁਣਾਂ ਨਾਲ ਭਰਪੂਰ, ਦਿਵਯਤਾ ਵਾਲੇ, ਡਿਵਾਈਨਨੈਸ ਵਾਲੇ, ਦੇਣ ਵਾਲੇ। ਇਸ ਕਰਕੇ ਦੇਵਤਾਵਾਂ ਨੂੰ ਹਮੇਸ਼ਾ ਆਸ਼ੀਰਵਾਦ ਦੀ ਮੁਦਰਾ ਵਿੱਚ ਦਿਖਾਇਆ ਜਾਂਦਾ ਹੈ ਕਿ ਉਹ ਦੇਣ ਵਾਲੇ ਨੇ, ਦਾਤਾ ਨੇ, ਉਹਨਾਂ ਨੂੰ ਲੈਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਦਿਖਾਇਆ ਜਾਂਦਾ। ਅਤੇ ਜਿਹੜੇ ਵੀ ਉਹ ਮੂਰਤੀਆਂ ਦੇ ਅੱਗੇ ਜਾਂਦੇ ਨੇ, ਦੇਵੀ ਦੇਵਤਿਆਂ ਦੀ ਮੂਰਤੀਆਂ ਦੇ ਅੱਗੇ ਜਾਂਦੇ ਨੇ, ਉਹ ਵੀ ਇਸੀ ਸੰਕਲਪ ਦੇ ਨਾਲ ਜਾਂਦੇ ਨੇ ਕਿ ਅਸੀਂ ਇਹਨਾਂ ਕੋਲੋਂ ਲੈਣਾ ਹੈ। ਪਰਮਾਤਮਾ ਕਹਿੰਦੇ ਇੰਨੇ ਭਰਪੂਰ ਹੋ ਜਾਓ ਜੋ ਤੁਸੀਂ ਦਾਤਾ ਦੇ ਬੱਚੇ, ਤੁਸੀਂ ਵੀ ਦਾਤਾ ਅਰਥਾਤ ਦੇਵਤਾ ਬਣ ਜਾਓ। ਅੱਜ ਯਾਦ ਕਰਾਂਗੇ ਆਪਣੇ ਇਸ ਸੰਕਲਪ ਨੂੰ, ਇਸ ਲਕਸ਼ਯ ਨੂੰ ਕਿ ਮੈਂ ਆਤਮਾ ਦਾਤਾ ਦੀ ਸੰਤਾਨ, ਮੈਂ ਮਾਸਟਰ ਦਾਤਾ ਹਾਂ। ਆਪਣੇ ਸੰਪਰਕ ਵਿੱਚ ਆਉਣ ਵਾਲੀ ਹਰ ਆਤਮਾ ਨੂੰ ਖੁਸ਼ੀ ਵੰਡਣ ਵਾਲੀ ਆਤਮਾ ਹਾਂ, ਸੁੱਖ ਦੇਣ ਵਾਲੀ ਆਤਮਾ ਹਾਂ। ਇਹ ਦਿਵਯ ਗੁਣ, ਦਿਵਯ ਸ਼ਕਤੀਆਂ ਉਸ ਪਰਮ ਪਿਤਾ ਪਰਮਾਤਮਾ ਦੀ ਦੇਣ ਹਨ।
ਮੈਂ ਸਾਰਿਆਂ ਨੂੰ ਇਹ ਪ੍ਰਭੂ ਪ੍ਰਸਾਦ ਵੰਡ ਰਹੀ ਹਾਂ। ਓਮ ਸ਼ਾਂਤੀ।